ਪੰਜਾਬ ਦੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਿੱਤਾਂ ਲਈ ਖੜੀ ਹੈ ਪੰਜਾਬ ਦੇ ਕੋਲ ਪਾਣੀ ਨਹੀਂ ਦੇਣ ਲੋ ਹੈ ਉਹ ਜਿਆਦਾ ਪਾਣੀ ਅਸੀਂ ਨਹੀਂ ਦੇ ਸਕਦੇ ਪੀਣ ਵਾਲਾ ਪਾਣੀ ਇਹ ਭਾਈ ਕਨਈਆ ਦੇ ਜਿਹੜੇ ਨੇ ਪੈਰੋਕਾਰ ਨੇ ਇੱਥੇ ਤੇ ਪੰਜਾਬੀ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਦਾ ਪੀਣ ਵਾਲੇ ਪਾਣੀ ਜਰੂਰ ਅਡਜਸਟਮੈਂਟ ਹੋ ਜਾਂਦੀ ਹੈ ਕਿ ਅੱਜ ਕਮੀ ਹੈਗੀ ਆ ਦੇ ਦਿੱਤਾ ਕਿ ਕੱਲ ਪਾਣੀ ਜ਼ਿਆਦਾ ਹੋਣਾ ਮੌਨਸੂਨ ਦੀ ਵਜ੍ਹਾ ਕਰਕੇ ਤੇ ਉਸ ਵੇਲੇ ਵਾਪਸ ਲੈ ਲਿਆ ਇਹ ਸਭ ਚੱਲ ਜਾਂਦਾ ਉਹ ਅਲੱਗ ਗੱਲ ਆ ਪਰ ਇਹਦੇ 'ਚ ਮੈਂ ਕਹੂੰਗਾ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਔਰ ਐਫੀਸ਼ੀਐਂਸੀ ਨਹੀਂ ਹੈ ਇਹਨਾਂ ਦੀ ਪਰਫਾਰਮ ਨਹੀਂ ਕਰ پا ਰਹੇ ਔਰ ਇਹ ਇਸੇ ਕਰਕੇ ਇਹਨਾਂ ਨੇ ਕੋਈ ਪਹਿਲਾਂ ਤਿਆਰੀ ਨਹੀਂ ਕੀਤੀ ਵਕੀਲਾਂ ਦੀ ਫੌਜ ਆ ਇਹਨਾਂ ਕੋਲੇ ਐਡਵੋਕੇਟ ਜਨਰਲ ਨੇ ਔਰ ਅਡੀਸ਼ਨਲ ਐਡਵੋਕੇਟ ਜਨਰਲ ਨੇ ਇਹ ਅੱਜ ਮਨਿਸਟਰ ਅੱਜ ਕਹਿ ਰਿਹਾ ਬ੍ਰਿੰਦਰ ਗੋਇਲ ਕਹਿੰਸੀ ਅੱਜ ਤਿਆਰੀ ਕਰਾਂਗੇ ਤਿਆਰੀ ਅਜੇ ਕੀ ਕਰੋਗੇ ਤਾਂ ਪਹਿਲਾ ਰਹਿ ਲੈਣੀ ਸੀ ਪੈਸੇ ਤਾਂ ਪੰਜਾਬੀਆਂ ਦਾ ਟੈਕਸ ਦਾ ਪੈਸਾ ਤੁਸੀਂ ਕਰੋੜਾ ਰੁਪਿਆ ਬਰਬਾਦ ਕਰਦੇ ਹੋ ਇਹਦੇ ਤੇ ਕਿਉਂ ਨਹੀਂ ਕੀਤੀ ਹੁਣ ਤੱਕ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਇਹਨਾਂ ਦੇ ਬਾਰੇ ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕਦੇ ਅੱਜ ਮੀਟਿੰਗ ਲੈ ਰਹੇ ਆ ਮਨੀਸ਼ ਚੋਧਿਆ ਤੇ ਕੇਦਰੀਵਾਲ ਤੇ ਉਹ ਪੰਜਾਬ ਦੇ ਚੀਫ ਦਿਸਟਰਿੰਕਟ ਪੰਜਾਬ ਦਾ ਮੁੱਖ ਮੰਤਰੀ ਆ ਉਹਨੂੰ ਤਿਆਰੀ ਕਰਨੀ ਚਾਹੀਦੀ ਆ ਉਹਨੂੰ ਉਂਗਲ ਫੜ ਕੇ ਕੋਈ ਚਲਾਊਗਾ ਔਰ ਫਿਰ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਨੀ ਇਵੈਂਟ ਮੈਨੇਜਮੈਂਟ ਕਰਦੇ ਆ ਇਹ ਸਰਕਾਰੀ ਕੰਮ ਫਾਈਲਾਂ ਤੇ ਹੁੰਦੇ ਆ ਕਾਗਜ਼ਾਂ ਤੇ ਹੁੰਦੇ ਆ ਉਹ ਤਿਆਰ ਕਰਕੇ ਰੱਖੋ ਔਰ ਉਹ ਫਿਰ ਕਰਕੇ ਅਦਾਲਤ ਚੋਂ ਤੱਕ ਜਾਣਾ ਚਾਹੀਦਾ ਸੀ ਜਿਹੜਾ ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਕਰਨਾ ਕੀ ਆ ਨਾ ਇਹਨਾਂ ਦੀ ਵਕੀਲਾਂ ਦੀ ਟੀਮ ਨੂੰ ਪਤਾ ਤੇ ਸਰ ਪਾਣੀ ਉਤਰੂਗਾ ਅਰੇ ਭਾਈ ਕੀ ਗੱਲ ਕਰਦੇ ਹੋ ਮੈਂ ਸਿੱਧੀ ਸਿੱਧੀ ਭਾਸ਼ਾ ਸਮਝ ਮੈਂ ਤਾਂ ਸ헫 ਪੰਜਾਬੀ ਆ ਉਹਦੇ ਚ ਹੀ ਬੋਲ ਰਿਹਾ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਖੜੇ ਆ ਪੰਜਾਬ ਦੇ ਹੱਕ ਲਈ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਡਟ ਕੇ ਖੜੂਗੀ ਇਹ ਮੁੱਖ ਮੰਤਰੀ ਨੇ ਕਦੇ ਵੀ ਬੀਜੇਪੀ ਨੂੰ ਕਿਹਾ ਨਹੀਂ ਹੈ ਕਿ ਤੁਹਾਡੀ ਐਸ ਮਦਦ ਦੀ ਜਰੂਰਤ ਆ ਨਾ ਕਦੇ 올 ਪਾਰਟੀ ਮੀਟਿੰਗ ਬੁਲਾਈ ਉਹ ਤਾਂ ਕਹਿੰਦੇ ਕਿ ਜੋ ਮੈਂ ਸੋਚਦਾ ਜੋ ਮੈਂ ਕਰਦਾ ਜੋ ਕੇਜਰੀਵਾਲ ਕਹਿੰਦਾ ਉਹੀ ਸੱਚ ਆ ਬਾਕੀ ਸਭ ਝੂਠ ਆ ਇਹਨਾਂ ਤੋਂ ਆ ਜਿਹੜੇ ਪੌਣੇ 2 ਸਾਲ ਰਹਿ ਗਏ ਇਹ ਕਿਸ ਤਰ੍ਹਾਂ ਕੱਢਣੇ ਨੇ ਇਹ ਪੰਜਾਬੀਆਂ ਨੂੰ ਸੋਚਣਾ ਪਊਗਾ